ਜਿਹੜਾ ਜਾਂ ਨਸ਼ਾ ਸਮਗਲਰ ਉਹਨਾਂ ਨੂੰ ਇਹ ਸਖਤ ਤਾਰਨਾ ਕਰਦੇ ਆ ਕਿ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਜਿਹੜਾ ਆਪਣਾ ਕੰਮ ਆ ਬੰਦ ਕਰਕੇ ਇੱਕ ਵਧੀਆ ਸਮਾਜਿਕ ਜੀਵਨ ਜਿਉਣ ਨਹੀਂ ਇਸੇ ਤਰ੍ਹਾਂ ਹੀ ਜੇ ਉਹਨਾਂ ਦੀ ਕਿਸੇ ਕਿਸਮ ਦੀ ਜਿਹੜੀ ਪ੍ਰਾਪਰਟੀ ਉਹਨਾਂ ਨਸ਼ਾ ਤਸਕਰੀ ਕਰਕੇ ਬਣਾਈ ਹੈ ਇਸੇ ਤਰ੍ਹਾਂ ਹੀ ਉਹ ਫ੍ਰੀਜ਼ ਕਰਾਈ ਜਾਊਗੀ ਜਿਹੜੀ ਪ੍ਰਾਪਰਟੀ ਉਹਦੀ 65 ਲੱਖ ਰੁਪਏ ਦੀ ਫ੍ਰੀਜ਼ ਕਰਾਈ ਆ ਉਹਦਾ ਨੋਟਿਸ ਚਿਪਕਾਇਆ ਨਹੀਂ ਇਸ ਪ੍ਰਾਪਰਟੀ ਨੂੰ ਅੱਗੇ ਬਿਲਕੁਲ ਨਾ ਵੇਚ ਸਕੂਗਾ ਨਾ ਕਿਸੇ ਕਿਸੇ ਨੂੰ ਤੇ ਲੋਨ ਜਾਂ ਕੋਈ ਹੋਰ ਕੋਈ ਕਾਰਵਾਈ ਕਰ ਸਕੂਗਾ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਵੱਲੋਂ ਜਿਹੜੀ ਪਿਛਲੇ 5 ਸਾਲਾਂ ਦੇ ਵਿੱਚ ਮੂਵੇਬਲ ਜਾਂ ਮੂਵੇਬਲ ਪ੍ਰਾਪਰਟੀ ਵੜਾਈ ਗਈ ਹੈ ਉਹਨੂੰ ਫ੍ਰੀਜ਼ ਕਰਨ ਦੇ ਲਈ ਪੂਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਗਈ ਹੈ ਉਸੇ ਲੜੀ ਦੇ ਵਿੱਚ ਅਸੀਂ ਸਾਡੇ ਸ੍ਰੀ ਭਾਗੀਰਾਦ ਸਿੰਘ ਜੀ ਮੀਨਾ ਐਸਐਸਪੀ ਸਾਹਿਬ શ્રી ਜ਼ਿਲ੍ਹਾ ਸ੍ਰੀ ਮੁਕਸਰ ਸਾਹਿਬ ਜੀਦੇ ਯੋਗ ਹਦਾਇਤਾਂ ਤੇ ਜਿਹੜਾ ਹੈਗਾ ਸਾਡੇ ਸਬਡੀਵੀਜ਼ਨ ਲੰਬੀ ਦੇ ਅ ਹਰਜੀਤ ਸਿੰਘ ਪੁੱਤਰ ਪ੍ਰਤਾਪ ਸਿੰਘ ਜਿਹਦੇ ਉੱਪਰ ਕਾਫੀ ਜਿਹੜੇ ਹੈਗੇ ਨਸ਼ਾ ਤਸਕਰੀ ਦੇ ਮੁਕਾਦਮੇ ਦਰਜ ਆ ਹੈਵੀ ਰਿਕਵਰੀ ਦੇ ਪਰਚੇ ਦਰਜ ਨੇ ਉਹਨੇ ਜਿਹੜੀ ਪਿਛਲੇ 5 ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਜਿਹੜੀ ਆਪਣੀ ਜ਼ਮੀਨ ਜਾਇਦਾਦ ਕੋਈ ਵੀ ਤਰ੍ਹਾਂ ਦੀ ਮੋਬਾਈਲ ਜਾਂ ਇਮੋਬਾਈਲ ਪ੍ਰਾਪਰਟੀ ਬਣਾਈ ਹੈ ਉਸ ਜਾਇਦਾਦ ਨੂੰ ਅਸੀਂ ਜਿਹੜੀ ਹੈਗੀ ਹੈ ਕਰੀਬ 66 ਲੱਖ ਰੁਪਈਆ ਉਹ ਅਸੀਂ ਕੰਪੀਟੀਡ ਅਸੀਂ ਕੰਪੀਟੈਂਟ ਅਥਾਰਟੀ ਤੋਂ ਉਹ ਫ੍ਰੀਜ਼ ਕਰਵਾਈ ਹੈ ਅੱਜ ਚੌਂਕੀਦਾਰ ਕੱਖਾਂ ਵਾਲੀ ਐਸ ਐਚਓ ਲੰਬੀ ਸਬਨ ਸੈਕਟਰ ਮਨਿੰਦਰ ਸਿੰਘ ਤੇ ਹੋਰ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਘਰ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਦਾ ਨੋਟਿਸ ਲੱਗ ਉਹਨਾਂ ਦੀ ਵਾਈਫ ਨੂੰ ਤਾਮੀਲ ਕਰਾਇਆ ਹਰਜੀਤ ਸਿੰਘ ਦੀ ਨੂੰ ਔਰ ਦੂਸਰਾ ਅਸੀਂ ਇਹਨਾਂ ਬੰਦਿਆਂ ਦੀ ਹਾਜ਼ਰੀ ਦੇ ਵਿੱਚ ਉਹਦੇ ਘਰ ਦੇ ਅੱਗੇ ਇਹ ਜਿਹੜੀ ਪ੍ਰਾਪਰਟੀ ਉਹਦੀ 60 ਲੱਖ ਰੁਪਈਆ ਦੀ ਫ੍ਰੀਜ਼ ਕਰਾਈ ਆ ਉਹਦਾ ਨੋਟਿਸ ਚਪਕਾਇਆ ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਅੱਗੇ ਬਿਲਕੁਲ ਨਾ ਵੇਚ ਸਕੂਗਾ ਨਾ ਕਿਸੇ ਕਿਸ ਨੂੰ ਦੇ ਤੇ ਲੋਨ ਜਾਂ ਕੋਈ ਹੋਰ ਕੋਈ ਕਾਰਵਾਈ ਕਰ ਸਕੂਗਾ ਜੀ ਪੂਰੇ ਜ਼ਿਲ੍ਹਾ ਫਰੀ ਮੁਕਤਸਰ ਸਾਹਿਬ ਦੇ ਜਿਹੜੇ ਸਾਡੇ ਸੀਨੀਅਰ ਅਫਸਰਾਂ ਅਤੇ ਉੱਚ ਅਫਸਰਾਂ ਦੀਆਂ ਹਦਾਇਤਾਂ ਦੇ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਨਸ਼ਾ ਤਸਕਰ ਹੈ ਜਿਹੜੇ ਜਹਾ ਨਸ਼ਾ ਸਮਗਲਰ ਹਨ ਉਹਨਾਂ ਨੂੰ ਇਹ ਸਖਤ ਤਾੜਨਾ ਕਰਦੇ ਆ ਕਿ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਜਿਹੜਾ ਆਪਣਾ ਕੰਮ ਆ ਬੰਦ ਕਰਕੇ ਇੱਕ ਵਧੀਆ ਸਮਾਜਿਕ ਜੀਵਨ ਜਿਉਣ ਨਹੀਂ ਇਸੇ ਤਰ੍ਹਾਂ ਹੀ ਜੇ ਉਹਨਾਂ ਦੀ ਕਿਸੇ ਕਿਸਮ ਦੀ ਜਿਹੜੀ ਪ੍ਰਾਪਰਟੀ ਉਹਨਾਂ ਨਸ਼ਾ ਤਸਕਰੀ ਕਰਕੇ ਬਣਾਈ ਹੈ ਇਸ ਤਰ੍ਹਾਂ ਇਹ ਫ੍ਰੀਜ਼ ਕਰਾਈ ਜਾਊਗੀ ਤੇ ਇੰਨਾ ਬੰਦਿਆਂ ਦੀ ਹਾਜ਼ਰੀ ਦੇ ਵਿੱਚ ਉਹਦੇ ਘਰ ਦੇ ਅੱਗੇ ਇਹ ਜਿਹੜੀ ਪ੍ਰਾਪਰਟੀ ਉਹਦੀ 68 ਲੱਖ ਰੁਪਏ ਦੀ ਫ੍ਰੀਜ਼ ਕਰਾਈ ਆ ਉਹਦਾ ਨੋਟਿਸ ਚਿਪਕਾਇਆ ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਅੱਗੇ ਬਿਲਕੁਲ ਨਾ ਵੇਚ ਸਕੂਗਾ ਨਾ ਕਿਸੇ ਕਿਸ ਨੂੰ ਦੇ ਤੇ ਲੋਨ ਜਾਂ ਕੋਈ ਹੋਰ ਕੋਈ ਕਾਰਵਾਈ ਕਰ ਸਕੂਗਾ ਜੀ ਪੂਰੇ ਜ਼ਿਲ੍ਹਾ ਫਰੀ ਮੁਕਤਸਰ ਸਾਹਿਬ ਦੇ ਜਿਹੜੇ ਸਾਡੇ ਸੀਨੀਅਰ ਅਫਸਰਾਂ ਅਤੇ ਉੱਚ ਅਫਸਰਾਂ ਦੀਆਂ ਹਦਾਇਤਾਂ ਤੇ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਨਸ਼ਾ ਤਸਕਰ ਹੈ ਜਿਹੜੇ ਜਹਾ ਨਸ਼ਾ ਸਮਗਲਰ ਹਨ ਉਹਨਾਂ ਨੂੰ ਇਹ ਸਖਤ ਤਾੜਨਾ ਕਰਦੇ ਆਂ ਕਿ ਜਾਤਾ ਉਹ ਨਸ਼ਾ ਤਸਕਰੀ ਦਾ ਜਿਹੜਾ ਆਪਣਾ ਕੰਮ ਆ ਬੰਦ ਕਰਕੇ ਇੱਕ ਵਧੀਆ ਸਮਾਜਿਕ ਜੀਵਨ ਜਿਉਣ ਨਹੀਂ ਇਸੇ ਤਰ੍ਹਾਂ ਹੀ ਜੇ ਉਹਨਾਂ ਦੀ ਕਿਸੇ ਕਿਸਮ ਦੀ ਜਿਹੜੀ ਪ੍ਰਾਪਰਟੀ ਉਹਨਾਂ ਨਸ਼ਾ ਤਸਕਰੀ ਕਰਕੇ ਬਣਾਈ ਹੈ ਇਸੇ ਤਰ੍ਹਾਂ ਹੀ ਉਹ ਫ੍ਰੀਜ਼ ਕਰਾਈ ਜਾਊਗੀ